ਜਿਹੜਾ ਇਹ ਭਾਰਤ ਮਾਲਾ ਦਾ ਨਾਮ ਦਿੱਤਾ ਇਹ ਰੋਡ ਨੂੰ, ਇਹ ਭਾਰਤ ਮਾਲਾ ਨਹੀਂ ਕਹਿ ਸਕਦੇ, ਭਾਰਤ ਉਜਾੜਾ ਕਹਿ ਸਕਦੇ ਹਾਂ, ਕਿਉਂਕਿ ਇਸ ਰੋਡ ਨੇ ਸਾਡੀਆਂ ਜ਼ਮੀਨਾਂ ਵੀ ਖਾ ਲਈਆਂ, ਸਾਡੇ ਘਰ ਵੀ ਖਾ ਲਏ, ਸਾਡੇ ਪਿੰਡ ਵੀ ਖਤਮ ਕਰਤੇ ਔਰ ਜਾਨਾਂ ਵੀ ਸਾਡੀਆਂ ਜਿਹੜੀਆਂ ਬਹੁਤ ਉਹਨੇ ਲੈ ਲਈਆਂ ਵਾ। ਹੋਰ ਅੱਗੇ ਵੀ ਪਤਾ ਨਹੀਂ ਕੀ ਕੁਝ ਹੋ ਜਾਣਾ ਵਾ। ਤੁਸੀਂ ਦੇਖੋ ਵੀ ਆ ਜਿਹੜੀ ਵਾਈਬ੍ਰੇਟ ਕਰਦੀਆਂ ਮਸ਼ੀਨਾਂ, ਜਿਹੜੀ ਮਿੱਟੀ ਕੁੱਟਦੀਆਂ ਸੀਗੀਆਂ, ਤਾਂ ਉਹਨਾਂ ਨੇ ਜਿਹੜੀ ਵਾਈਬ੍ਰੇਟ ਦੇ ਨਾਲ ਜਿਹੜੀਆਂ ਕਾਫੀ ਘਰਾਂ ਦਾ ਨੁਕਸਾਨ ਉਹਨੇ ਕੀਤਾ, ਕੰਧਾਂ ਪਾਟੀਆਂ ਵਾ। ਤਾਂ ਉਹਦੇ ਨਾਲ ਉਦਣ ਪਰਿਵਾਰ ਜਿਹੜਾ ਸੀ ਉਹ ਬਾਲ-ਬਾਲ ਬਚਿਆ, ਉਹ ਵੀ ਸਵੇਰ ਹੋਣੇ ਕਰਕੇ ਪਾਸੇ ਹੋ ਗਿਆ ਪਰਿਵਾਰ, ਤੇ ਨਹੀਂ ਕੁਛ ਵੀ ਉੱਥੇ ਅਣਸੁਖਾਵੀਂ ਘਟਨਾ ਇਸ ਤੋਂ ਵੱਡੀ ਵੀ ਹੋ ਸਕਦੀ ਸੀ।
ਭਲੀ ਪ੍ਰਕਾਰ ਇਸ ਗੱਲ ਤੋਂ ਜਾਣੂ ਹੋ ਕਿ ਇਹ ਬੜਾ ਹੀ ਗਰੀਬ ਪਰਿਵਾਰ ਹੈ। ਜਿਸ ਤਰੀਕੇ ਨਾਲ ਇਹਨੇ ਮਕਾਨ ਵੀ ਢਹਿ ਢੇਰੀ ਹੋ ਗਿਆ। ਪਹਿਲਾਂ ਸਾਰੇ ਹੀ ਜਾਣਦੇ, ਇਹਨਾਂ ਦੀ ਲੜਕੀ ਦੀ ਵੀ ਇੱਕ ਨਾ ਡੈਥ ਹੋ ਗਈ, ਜਿਹਦੇ ਕਰਕੇ ਬੜੇ ਹਾਲਾਤ ਮਾੜੇ ਹੋਏ ਪਏ ਘਰ ਦੇ ਨਾ।
ਜੋ ਇਸ ਮਕਾਨ ਦੇ ਹਾਲਾਤ ਬਣੇ ਆ, ਇਹ ਰੋਡ ਦੀ ਵਜ੍ਹਾ ਕਰਕੇ ਬਣੇ ਤੇ ਵਾਈਬ੍ਰੇਸ਼ਨ ਛੱਡਣ ਦੇ ਕਾਰਨ ਬਣੇ ਆ। ਜੇਕਰ ਆਪਾਂ ਨੂੰ ਨਹੀਂ ਉਹਨਾਂ ਦੀ ਪ੍ਰਪੋਜ਼ਲ ਆਪਾਂ ਨੂੰ ਫਿੱਟ ਰਹਿੰਦੀ, ਤਾਂ ਆਪਾਂ ਜਿਹੜਾ ਅਗਲਾ ਸੰਘਰਸ਼ ਵਿੱਢਾਂਗੇ। ਹੋ ਸਕਦਾ ਅਸੀਂ ਉਹ ਫੈਕਟਰੀ ਬੰਦ ਕਰ ਦਈਏ, ਹੋ ਸਕਦਾ ਬਿਲਕੁਲ ਸੜਕ ਹੀ ਬੰਦ ਕਰ ਦਈਏ ਅਸੀਂ। ਲੋਕਾਂ ਦੀਆਂ ਜ਼ਿੰਦਗੀਆਂ ਬਰਬਾਦ ਕਰਨ ਵਾਲਾ ਰੋਡ ਅਥਾਰਟੀ ਮੁਰਦਾਬਾਦ, ਲੋਕ ਏਕਤਾ ਜਿੰਦਾਬਾਦ।
ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਤੇ ਤੁਸੀਂ heaven India tv ਵੇਖ ਰਹੇ ਹੋ। ਤੁਸੀਂ ਇਸ ਟਾਈਮ ਦੀਆਂ ਤਸਵੀਰਾਂ ਵੇਖ ਰਹੇ ਹੋਵੋਗੇ ਬਾਘਾ ਪੁਰਾਣਾ ਦੇ ਵਿੱਚ, ਜਿੱਥੇ ਕਿਰਤੀ ਕਿਸਾਨ ਯੂਨੀਅਨ ਦੇ ਵੱਲੋਂ ਇੱਕ ਧਰਨਾ ਲਗਾਇਆ ਜਾ ਰਿਹਾ ਐਸਡੀਐਮ ਦਫ਼ਤਰ ਬਾਘਾ ਪੁਰਾਣਾ ਦੇ ਵਿੱਚ। ਕਾਰਨ ਇਹ ਆ ਕਿ ਪਿਛਲੇ ਸਮੇਂ ਅਸੀਂ ਖਬਰ ਦਿਖਾਈ ਸੀ, ਜਿਹੜਾ ਕਿ ਘਰ ਆ ਜਿਹੜਾ ਉਹ ਡਿੱਗ ਪਿਆ ਸੀਗਾ, ਜਿਹੜੇ ਘਰ ਦੇ ਜੀ ਆ ਵਾਲ-ਵਾਲ ਬਚੇ ਸੀਗੇ। ਰੋਡ ਦਾ ਕਾਰਨ ਜਿਹੜਾ ਵਾਈਬ੍ਰੇਸ਼ਨ ਦੇ ਕਾਰਨ ਜਿਹੜਾ ਘਰ ਉਹ ਡਿੱਗਿਆ ਸੀ। ਸਾਡੇ ਨਾਲ ਜਗਵਿੰਦਰ ਕੌਰ ਆ, ਜਿਹੜੇ ਕਿ ਗੱਲਬਾਤ ਕਰਦੇ ਕਿ ਅਸੀਂ ਉਹਨਾਂ ਦਾ ਕੀ ਮਸਲਾ ਕੀ ਆ। ਅੱਜ ਧਰਨਾ ਲਾਇਆ ਜੀ, ਤੁਸੀਂ ਪਹਿਲਾਂ ਅਫਸਰਾਂ ਨੂੰ ਮਿਲੇ ਹੋਵੋਗੇ, ਕੀ ਕਹਿ ਰਹੇ ਆ?
ਅਫਸਰਾਂ ਨੂੰ ਕਾਫੀ ਵਾਰੀ ਮਿਲ ਚੁੱਕੇ ਆ, ਅਰਜ਼ੀਆਂ ਵੀ ਉਹਨਾਂ ਐਪਲੀਕੇਸ਼ਨਾਂ ਵੀ ਦਿੱਤੀਆਂ ਵੀ ਜਿਹੜੇ ਸਾਡੇ ਮਕਾਨ ਆ ਉਹ ਡਿੱਗ ਚੁੱਕੇ ਆ, ਇਹਨਾਂ ਦਾ ਆ ਕੇ ਵੀ ਦੇਖਿਆ ਜਾਵੇ ਕਿ ਕਦੋਂ ਵੀ ਅਣਸੁਖਾਵੀਂ ਘਟਨਾ ਜਿਹੜੀ ਉਹ ਹੋ ਸਕਦੀ ਆ, ਤਾਂ ਉਹ ਹੋਈ ਵੀ। ਤੁਸੀਂ ਦੇਖੋ ਵੀ ਆ ਜਿਹੜੀ ਵਾਈਬ੍ਰੇਟ ਕਰਦੀਆਂ ਮਸ਼ੀਨਾਂ, ਜਿਹੜੀ ਮਿੱਟੀ ਕੁੱਟਦੀਆਂ ਸੀਗੀਆਂ, ਤਾਂ ਉਹਨਾਂ ਨੇ ਜਿਹੜੀ ਵਾਈਬ੍ਰੇਟ ਦੇ ਨਾਲ ਜਿਹੜੀਆਂ ਕਾਫੀ ਘਰਾਂ ਦਾ ਨੁਕਸਾਨ ਉਹਨੇ ਕੀਤਾ, ਕੰਧਾਂ ਪਾਟੀਆਂ ਵਾ। ਤਾਂ ਉਹਦੇ ਨਾਲ ਉਦਣ ਪਰਿਵਾਰ ਜਿਹੜਾ ਸੀ ਉਹ ਬਾਲ-ਬਾਲ ਬਚਿਆ, ਉਹ ਵੀ ਸਵੇਰ ਹੋਣੇ ਕਰਕੇ ਪਾਸੇ ਹੋ ਗਿਆ ਪਰਿਵਾਰ, ਤੇ ਨਹੀਂ ਕੁਛ ਵੀ ਉੱਥੇ ਅਣਸੁਖਾਵੀਂ ਘਟਨਾ ਇਸ ਤੋਂ ਵੱਡੀ ਵੀ ਹੋ ਸਕਦੀ ਸੀ। ਤਾਂ ਸਰਕਾਰ ਨੂੰ ਸਾਡੀ ਮੰਗ ਆ ਕਿ ਜਿਹੜਾ ਇਹ ਭਾਰਤ ਮਾਲਾ ਦਾ ਨਾਮ ਦਿੱਤਾ ਇਹ ਰੋਡ ਨੂੰ, ਇਹ ਭਾਰਤ ਮਾਲਾ ਨਹੀਂ ਕਹਿ ਸਕਦੇ, ਭਾਰਤ ਉਜਾੜਾ ਕਹਿ ਸਕਦੇ ਹਾਂ, ਕਿਉਂਕਿ ਇਸ ਰੋਡ ਨੇ ਸਾਡੀਆਂ ਜ਼ਮੀਨਾਂ ਵੀ ਖਾ ਲਈਆਂ, ਸਾਡੇ ਘਰ ਵੀ ਖਾ ਲਏ, ਸਾਡੇ ਪਿੰਡ ਵੀ ਖਤਮ ਕਰਤੇ ਔਰ ਜਾਨਾਂ ਵੀ ਸਾਡੀਆਂ ਜਿਹੜੀਆਂ ਬਹੁਤ ਉਹਨੇ ਲੈ ਲਈਆਂ ਵਾ। ਹੋਰ ਅੱਗੇ ਵੀ ਪਤਾ ਨਹੀਂ ਕੀ ਕੁਛ ਹੋ ਜਾਣਾ ਵਾ। ਪਰ ਇਹ ਸਰਕਾਰ ਤੋਂ ਅਪੀਲ ਕਰਦੇ ਹਾਂ ਕਿ ਜਿਹੜੇ ਇਹ ਭਾਰਤ ਮਾਲਾ ਪ੍ਰੋਜੈਕਟ ਆ ਇਹ ਰੱਦ ਕਰਨੇ ਚਾਹੀਦੇ, ਕਿਉਂਕਿ ਲੋਕਾਂ ਨੂੰ ਮਨਜ਼ੂਰ ਨਹੀਂ। ਸਾਡੀਆਂ ਜ਼ਮੀਨਾਂ ਦਾ ਉਜਾੜਾ ਹੋਇਆ, ਸਾਡੀਆਂ ਅੱਜ ਫਸਲਾਂ ਵੀ ਡੁੱਬ ਰਹੀਆਂ ਵਾ, ਇਹਦੇ ਨਾਲ ਨੁਕਸਾਨ ਵੱਡੇ ਪੱਧਰ ਤੇ ਹੋ ਰਿਹਾ ਵਾ। ਜਿਨ੍ਹਾਂ ਪਰਿਵਾਰਾਂ ਦਾ ਨੁਕਸਾਨ ਹੋਇਆ ਵਾ ਉਹਨਾਂ ਨੂੰ ਉਸ ਤਰ੍ਹਾਂ ਦੀ ਭਰਪਾਈ ਦੇਣੀ ਚਾਹੀਦੀ ਹੈ ਸਰਕਾਰ ਨੂੰ।
ਨਹੀਂ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਇਸ ਤੋਂ ਵੱਡਾ ਵੀ ਜਿਹੜਾ ਐਕਸ਼ਨ ਆ ਉਹ ਹੋਊਗਾ।
ਜੇ ਮੰਨ ਲਓ ਸਰਕਾਰ ਆ ਤੁਹਾਡੀ ਨਹੀਂ ਗੱਲ ਮੰਨਦੀ ਜਾਂ ਭਰੋਸਾ ਦਿਵਾਉਂਦੀ ਆ, ਅਗਲਾ ਐਕਸ਼ਨ ਫਿਰ ਕੀ ਹੋਊਗਾ?
ਅਗਲਾ ਐਕਸ਼ਨ ਜੋ ਵੀ ਅਸੀਂ ਮੀਟਿੰਗ ਕਰਕੇ ਜੋ ਵੀ ਸਾਡੀ ਜਥੇਬੰਦੀ ਵੱਲੋਂ ਹੁਕਮ ਹੋਊਗਾ, ਉਸ ਆਧਾਰ ਤੇ ਸਾਨੂੰ ਜੇ ਕਿਤੇ ਪੱਕਾ ਮੋਰਚਾ ਵੀ ਲਾਉਣਾ ਪਿਆ ਤਾਂ ਉਹ ਪੱਕਾ ਮੋਰਚਾ ਵੀ ਲਾਵਾਂਗੇ, ਪਰ ਜਿੰਨਾ ਚਿਰ ਸਾਨੂੰ ਮੁਆਵਜ਼ਾ ਨਹੀਂ ਮਿਲਦਾ ਉਹਨਾਂ ਜਿਹੜਾ ਰੋਡ ਦਾ ਕੰਮ ਆ ਉਹ ਬੰਦ ਰੱਖਾਂਗੇ।
ਹੁਣ ਰੋਡ ਦਾ ਕੰਮ ਚੱਲ ਰਿਹਾ ਜਾਂ ਬੰਦ ਕਰਤਾ ਤੇ ਕਰੋਗੇ ਆਉਣ ਵਾਲੇ ਸਮੇਂ 'ਚ?
ਬੰਦ ਆ, ਜਦੋਂ ਵੀ ਉੱਥੇ ਕੋਈ ਆਉਂਦੇ ਆ ਤਾਂ ਉੱਥੇ ਉਹ ਰੋਕਿਆ ਜਾਂਦਾ ਉਹਨਾਂ ਨੂੰ, ਤਾਂ ਉਦੋਂ ਤੱਕ ਅਸੀਂ ਰੋਕ ਕੇ ਰੱਖਾਂਗੇ ਜਦੋਂ ਤੱਕ ਸਾਡੇ ਜਿਹੜੇ ਮਸਲੇ ਆ ਉਹ ਹੱਲ ਨਹੀਂ ਹੋ ਜਾਂਦੇ।
ਸਾਡੇ ਨਾਲ ਇਸ ਟਾਈਮ ਨਾਰ ਸਿੰਘ ਨੇ, ਭਾਰਤ ਕਿਸਾਨ ਯੂਨੀਅਨ ਦੇ ਨੁਮਾਇੰਦੇ ਨੇ, ਗੱਲਬਾਤ ਕਰਦੇ ਆ। ਬਾਈ ਜੀ, ਕਹਿਣਾ ਕੀ ਚਾਹੁੰਦੇ ਹੋ ਜਿਹੜਾ ਕਿ ਲਗਾਤਾਰ ਜਿਹੜੀ ਤਰਾਸਦੀ ਜਿਹੜੀ ਹੋ ਰਹੀ ਹੈ, ਇੱਥੋਂ ਤੱਕ ਕਿ ਜਿਹੜੇ NHAI ਵਾਲੇ ਜਿੰਨਾ ਚਿਰ ਧਰਨਾ ਨਹੀਂ ਲੱਗਦਾ ਉਹਨਾਂ ਚਿਰ ਮੁਆਵਜ਼ਾ ਦਿੰਦੇ ਹੀ ਨਹੀਂ, ਚਾਹੇ ਉਹ ਟਿੱਪਰਾਂ ਨਾਲ ਕਤਲ ਹੋਇਆ ਹੋਵੇ ਤੇ ਚਾਹੇ ਵੈਸੇ ਹੋਇਆ ਹੋਵੇ।
ਸਭ ਤੋਂ ਪਹਿਲਾਂ ਮੈਂ heaven tv ਦੇ ਸੁਣਨ ਵਾਲੇ ਸਰੋਤਿਆਂ ਨੂੰ, ਦੇਸ਼ ਵਿਦੇਸ਼ ਬੈਠੀ ਸੰਗਤ ਨੂੰ, ਜੋ ਮੇਰੇ ਵੀਰ ਅੱਜ ਕਿਸਾਨ ਮਜ਼ਦੂਰ EMPLOYEE ਯੂਨੀਅਨਾਂ ਦੇ ਵੱਖ-ਵੱਖ ਨੁਮਾਇੰਦੇ, ਵੱਖ-ਵੱਖ ਯੂਨੀਅਨਾਂ ਦੇ ਨੁਮਾਇੰਦੇ, ਪਿੰਡਾਂ ਦੇ ਵੀਰ ਤੇ ਇਲਾਕਾ ਨਿਵਾਸੀ ਪਹੁੰਚੇ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਤੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਫਤਿਹ ਬੁਲਾਉਣਾ। ਗੱਲ ਰਹੀ ਨੈਸ਼ਨਲ NH 105 ਦੀ, NH ਦੀ, ਬਾਈ ਜੀ ਇਹ ਸ਼ੁਰੂ ਤੋਂ ਹੀ ਧੱਕੇ ਸ਼ਾਹੀ ਕਰਦਾ ਆ ਇਸ ਇਲਾਕੇ ਦੇ ਵਿੱਚ, ਚਾਹੇ ਇਹਨਾਂ ਦਾ ਸੀ ਟਿੱਪਰ ਮਾਫੀਆ, ਰੇਤ ਮਾਫੀਆ ਕਹਿ ਸਕਦੇ ਆ ਉਹਨੂੰ, ਇਹਨਾਂ ਦੀ ਗੁੰਡਾਗਰਦੀ ਸਿਰ ਚੜ੍ਹ ਕੇ ਬੋਲਦੀ ਹੈ NH ਪਦ ਅਧਿਕਾਰੀਆਂ ਦੀ, ਤੇ ਨਾਲ ਇੱਥੋਂ ਜਿਹੜੇ ਐਡਮਿਨਿਸਟ੍ਰੇਸ਼ਨ ਦੇ ਆ ਉਹਨਾਂ ਦੀ। ਇਸ ਪਰਿਵਾਰ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਅਸੀਂ ਮੰਗ ਪੱਤਰ ਵੀ ਦੇ ਕੇ ਦੇਖੇ, ਇੱਕ ਸਾਲ ਤੋਂ ਇੱਥੇ ਪਹੁੰਚ ਕੇ ਹਰੇਕ ਅਧਿਕਾਰੀ ਨਾਲ ਰਾਬਤਾ ਵੀ ਕੀਤਾ, ਘਰ ਦੀ ਵਿਜ਼ਿਟ ਵੀ ਕਰਾਈ, ਪਰ ਇਹਨਾਂ ਨੇ ਇੱਕ ਵੀ ਗੱਲ ਨਹੀਂ ਸੁਣੀ। ਪਰ ਲੋਕ ਇਨਸਾਫ ਕਿਵੇਂ ਲੈਣ? ਜਿੰਨਾ ਚਿਰ ਧਰਨਾ ਲੱਗਦਾ ਨਹੀਂ ਓਨਾ ਚਿਰ ਇਨਸਾਫ ਨਹੀਂ ਦਿੰਦੇ ਤੇ ਸਾਨੂੰ ਆਸ ਵੀ ਨਹੀਂ ਹੁੰਦੀ। ਅਸੀਂ ਇਹਨਾਂ ਨੂੰ ਵਾਰਨਿੰਗ ਕੀਤੀ ਸੀਗੀ ਮੀਡੀਆ ਦੇ ਥਰੂ, ਸੋਸ਼ਲ ਮੀਡੀਆ ਦੇ ਥਰੂ ਵੀ ਭਾਈ ਇਸ ਪਰਿਵਾਰ ਦੀ ਕੋਈ ਸੁਣਵਾਈ ਕੀਤੀ ਜਾਵੇ। ਟਾਈਮ ਦਿੱਤਾ ਸੀ, ਬਟ ਕੋਈ ਵੀ ਪਦ ਅਧਿਕਾਰੀ ਨੇ ਅੱਜ ਤੱਕ ਇਸ ਪਰਿਵਾਰ ਦੀ ਕੋਈ ਸੁਣਵਾਈ ਨਹੀਂ ਕੀਤੀ। ਕਿਸੇ ਨੇ ਘਰ ਜਾ ਕੇ ਵਿਜ਼ਿਟ ਵੀ ਨਹੀਂ ਕੀਤਾ। ਬਕਾਇਦਾ ਇਸ ਘਰ ਦੇ ਅਗਲੇ ਪਾਸੇ ਤਿੰਨ ਪਰਿਵਾਰ ਹੋਰ ਆ ਜਿਨ੍ਹਾਂ ਦਾ ਘਰ ਡੈਮੇਜ ਹੋ ਚੁੱਕਾ ਇਹਨਾਂ ਦੇ ਵਾਈਬ੍ਰੇਟ ਕਾਰਨ।
ਇੱਕ ਇੱਥੇ ਸਿੱਧੂ ਠੇਕੇਦਾਰ ਹੈ ਐਨਐਚ ਦਾ, ਬਹੁਤ ਵੱਡਾ ਮਾਫੀਆ ਕਹਿ ਲਓ ਉਹਨੂੰ, ਗੁੰਡਾ ਕਹਿ ਲਈਏ, ਕਿਉਂਕਿ ਉਹ ਬੰਦੇ ਦੀ ਇੱਥੋਂ ਤੱਕ ਗੁੰਡਾਗਰਦੀ ਆਈ ਆ, ਟਿੱਪਰ ਚੜ ਜਾਂਦੇ ਆ, ਉਹ ਪੈਸੇ ਦੇ ਬਲ ਉੱਤੇ ਉਹਨੂੰ ਉੱਥੇ ਹੀ ਦਬਾਉਣਾ ਚਾਹੁੰਦਾ। ਪਰ ਅੱਜ ਜਿਹੜਾ ਇਹ ਇਕੱਠ ਧਰਨਾ ਦਿੱਤਾ, ਅਸੀਂ ਇਹ ਜਗਾਉਣਾ ਚਾਹੁੰਦੇ ਹਾਂ ਸਰਕਾਰ ਨੂੰ, ਅਧਿਕਾਰੀਆਂ ਨੂੰ, ਅਗਰ ਇਸ ਪਰਿਵਾਰ ਨੂੰ ਇਨਸਾਫ ਨਾ ਮਿਲਿਆ ਤਾਂ ਅਸੀਂ ਇਸ ਨੂੰ ਜਾਰੀ ਰੱਖਾਂਗੇ।
ਮੰਨ ਲਓ ਨਹੀਂ ਹੁੰਦਾ ਥੋੜਾ, ਅੱਜ ਫੈਸਲਾ ਨਹੀਂ ਹੁੰਦਾ, ਹੁਣ ਤੱਕ ਕੋਈ ਐਸਡੀਐਮ ਸਾਹਿਬ ਗਏ ਆ ਘਰੇ ਉਹਨਾਂ ਦੇ? ਗਏ ਘਰ ਜਾ ਕੇ ਵੇਖਿਆ ਉਹਨਾਂ ਨੇ ਮਾਹੌਲ?
ਬਾਈ ਜੀ, ਅੱਜ ਤੋਂ 4 ਮਹੀਨੇ ਪਹਿਲਾਂ ਗਏ ਸੀ ਐਸਡੀਐਮ ਸਾਹਿਬ।
ਜਦੋਂ ਘਰ ਡਿੱਗਿਆ ਉਦੋਂ ਬਾਅਦ ਗਏ?
ਨਹੀਂ, ਉਸ ਤੋਂ ਬਾਅਦ ਕੋਈ ਵੀ ਪਦ ਅਧਿਕਾਰੀ ਨਹੀਂ ਗਿਆ, ਕਿਸੇ ਨੇ ਜਾ ਕੇ ਸੜਕ ਤੱਕ ਨਹੀਂ ਲੰਘੇ। ਹਾਂ, ਟਿੱਪਰ ਇਹਨਾਂ ਦੇ ਜ਼ਰੂਰ ਲੰਘਦੇ ਆ, ਉਹ ਮਿੱਟੀ ਪਾਉਂਦੇ ਆ ਉੱਪਰ ਪੁਲ ਤੇ, ਜ਼ਬਰਦਸਤੀ ਦਬਾਉਣਾ ਚਾਹੁੰਦੇ ਆ ਪਰਿਵਾਰ ਨੂੰ। ਪਰ ਮੈਂ ਇਹ ਕਹਿਣਾ ਚਾਹੁੰਦਾ, ਇਹ ਦਬਣ ਵਾਲੇ ਨਹੀਂ। ਅੱਜ ਕਿਸਾਨ ਯੂਨੀਅਨ, ਖੋਸਾ ਯੂਨੀਅਨ, ਕਿਰਤੀ ਕਿਸਾਨ ਯੂਨੀਅਨ, ਭਾਰਤ ਕਿਸਾਨ ਯੂਨੀਅਨ ਪੰਜਾਬ, ਭਾਰਤੀ ਕਿਸਾਨ ਯੂਨੀਅਨ ਸੁਨੀਲ ਤੇ ਹੋਰ ਵੱਖ-ਵੱਖ ਨੁਮਾਇੰਦੇ ਆਏ ਆ, ਉਗਰਾਹਾਂ ਗਰੁੱਪ, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ, ਸਭ ਜਥੇਬੰਦੀਆਂ ਦੇ ਨੁਮਾਇੰਦੇ ਪਹੁੰਚੇ ਆ। ਅਸੀਂ ਇਹਨਾਂ ਦੇ ਨਾਲ ਹੈ। ਜਿੰਨਾ ਚਿਰ ਇਸ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਓਨਾ ਚਿਰ ਜੋ ਸੰਘਰਸ਼ ਸਾਨੂੰ ਲੜਨਾ ਪਿਆ ਅਸੀਂ ਲੜਾਂਗੇ।
ਸਾਡਾ ਬਾਬਾ ਸੁਖਪ੍ਰੀਤ ਸਿੰਘ ਆ, ਰਾਜਾਪੁਰ ਝਿੜੀ ਵਾਲੇ ਆ। ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ? ਜਿਹੜਾ ਮਕਾਨਾਂ ਦੀ ਹਾਲਤ ਅਸੀਂ ਵੀ ਦੇਖਿਆ ਸੀ, ਖਬਰ ਬਣਾਈ ਆ, ਪਰ ਸੁਣਵਾਈ ਨਹੀਂ ਹੋ ਰਹੀ, ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਭਲੀ ਪ੍ਰਕਾਰ ਇਸ ਗੱਲ ਤੋਂ ਜਾਣੂ ਹੀ ਹੋ ਕਿ ਇਹ ਬੜਾ ਹੀ ਗਰੀਬ ਪਰਿਵਾਰ ਹੈ, ਜਿਸ ਤਰੀਕੇ ਨਾਲ ਇਹਨਾਂ ਮਕਾਨ ਵੀ ਢਹਿ ਢੇਰੀ ਹੋ ਗਿਆ। ਪਹਿਲਾਂ ਸਾਰੇ ਹੀ ਜਾਣਦੇ, ਇਹਨਾਂ ਦੀ ਲੜਕੀ ਦੀ ਵੀ ਇੱਕ ਨਾ ਡੈਥ ਹੋ ਗਈ, ਜਿਹਦੇ ਕਰਕੇ ਬੜੇ ਹਾਲਾਤ ਮਾੜੇ ਹੋਏ ਪਏ ਘਰ ਦੇ ਹਨਾ, ਜਿਹਦੇ ਕਰਕੇ ਉਹਨਾਂ ਨੇ ਬੜੀ ਵਾਰ ਯਤਨ ਕੀਤਾ, ਕਿਉਂਕਿ ਜੇ ਇੱਕ ਸੁਣਵਾਈ ਨਹੀਂ ਵੀ ਤਾਂ ਹੀ ਅੱਜ ਇਦਾਂ ਦਾ ਕਾਰਜ ਸਾਰੀਆਂ ਕਿਸਾਨ ਜਥੇਬੰਦੀਆਂ ਨੇ ਕੀਤਾ। ਸਾਡੀ ਤਾਂ ਇਹੀ ਇੱਕ ਬੇਨਤੀ ਹੋਊਗੀ ਵੀ ਇਹਨਾਂ ਦਾ ਜੇ ਬਣਦਾ ਮੁਆਵਜ਼ਾ ਇਹਨਾਂ ਨੂੰ ਦੇਣਾ ਤਾਂ ਇਹ ਤਾਂ ਜੋ ਇਹਨਾਂ ਦੇ ਉੱਪਰ ਕੋਈ ਨਾ ਕੋਈ ਇਹਨਾਂ ਰਾਹਤ ਮਿਲ ਸਕੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ।
ਸਾਡੇ ਨਾਲ ਜਸਮੇਲ ਸਿੰਘ ਗੋਰਾ ਨੇ ਕਿਰਤੀ ਕਿਸਾਨ ਯੂਨੀਅਨ ਦੇ। ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ? ਜਿਹੜੀ ਸੁਣਵਾਈ ਉਹ ਨਹੀਂ ਹੋ ਰਹੀ। ਸੁਣਵਾਈ ਆਪਾਂ ਨੂੰ ਵੀ ਪਤਾ ਉਦੋਂ ਹੁੰਦੀ ਹੈ ਜਦੋਂ ਰੋਡ ਜਾਮ ਹੋ ਜਾਂਦਾ ਜਾਂ ਧਰਨਾ ਲੱਗ ਜਾਂਦਾ। ਹੁਣ ਤੱਕ ਐਸਡੀਐਮ ਤੱਕ ਤੁਸੀਂ ਪਹੁੰਚ ਕੀਤੀ, ਐਸਡੀਐਮ ਨੇ ਵਿਜ਼ਿਟ ਨਹੀਂ ਕੀਤਾ ਪਤਾ ਲੱਗਿਆ। ਹੁਣ ਤੁਹਾਡੀ ਅਗਲੀ ਮੰਗ ਹੈ ਕੀ ਆ?
ਸਾਡੀ ਪਹਿਲਾਂ ਤਾਂ ਤੁਹਾਡਾ ਸਰਾਂ ਸਾਹਿਬ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਮਜ਼ਦੂਰਾਂ ਦੀ, ਗਰੀਬਾਂ ਦੀ, ਲੋਕਾਂ ਦੀ ਆਵਾਜ਼ ਉਠਾਉਂਦੇ ਆ। ਬਾਕੀ ਜਿੱਥੋਂ ਤੱਕ ਇਹ ਰੋਡ ਦਾ ਸਵਾਲ ਹੈ ਜਾਂ ਇਸ ਪਰਿਵਾਰ ਦਾ ਸਵਾਲ ਹੈ, ਕਿਉਂਕਿ ਇਸ ਪਰਿਵਾਰ ਨੇ ਹਰ ਇੱਕ ਹੀਲਾ ਵਰਤ ਕੇ ਦੇਖ ਲਿਆ, ਚਾਹੇ ਰੋਡ ਦੇ ਮੈਨੇਜਰ ਹੈ, ਚਾਹੇ ਰੋਡ ਦੇ ਕੋਈ ਅਧਿਕਾਰੀ ਹੈ, ਚਾਹੇ ਐਸਡੀਐਮ ਹੈ, ਚਾਹੇ ਐਕਸੀਐਨ ਹੈ, ਚਾਹੇ ਜੇਈ ਹੈ, ਹਰ ਥਾਂ ਇਹਨਾਂ ਨੇ ਜਾ ਕੇ ਆਪਣੀ ਜਿਹੜੀ ਫਰਿਆਦ ਕੀਤੀ ਹੈ, ਪਰੰਤੂ ਜਿਹੜਾ ਵੀ ਅਫਸਰ ਆਉਂਦਾ ਉਹ ਇਸ ਤਰ੍ਹਾਂ ਇਸ ਮਸਲੇ ਨੂੰ ਲੈ ਜਾਂਦਾ ਕਿ ਇਹ ਮਕਾਨ ਜਿਹੜਾ ਪੁਰਾਣਾ ਸੀਗਾ ਮੀਂਹ ਨਾਲ ਡਿੱਗ ਪਿਆ। ਪਰੰਤੂ ਜਦੋਂ ਦੀ ਵਾਈਬ੍ਰੇਸ਼ਨ ਛੱਡੀ ਆ, ਅਸੀਂ ਉਦੋਂ ਦਾ ਇਸ ਪਰਿਵਾਰ ਨਾਲ ਜੁੜੇ ਆ। ਅਸੀਂ ਦੇਖ ਵੀ ਚੁੱਕੇ ਹਾਂ ਮਕਾਨ ਇਹ, ਜੋ ਇਸ ਮਕਾਨ ਦੇ ਹਾਲਾਤ ਬਣੇ ਆ ਇਹ ਰੋਡ ਦੀ ਵਜ੍ਹਾ ਕਰਕੇ ਬਣੇ ਤੇ ਵਾਈਬ੍ਰੇਸ਼ਨ ਛੱਡਣ ਦੇ ਕਾਰਨ ਬਣੇ ਆ। ਇਸ ਪਰਿਵਾਰ ਨੂੰ ਮੁਆਵਜ਼ਾ ਮਿਲਣਾ ਚਾਹੀਦਾ। ਅਸੀਂ ਉਸ ਦੇ ਲਈ ਅੱਜ ਜਿਹੜਾ ਧਰਨਾ ਲਿਖਿਆ, ਕਿਉਂਕਿ ਜਦੋਂ ਕੋਈ ਰਸਤਾ ਨਹੀਂ ਰਹਿੰਦਾ ਤਾਂ ਲੋਕਾਂ ਨੂੰ ਜਿਹੜਾ ਇਹ ਸੰਘਰਸ਼ ਕਰਨਾ ਪੈਂਦਾ। ਤਾਂ ਤੁਹਾਨੂੰ ਪਤਾ ਧਰਨੇ ਮੁਜ਼ਾਹਰੇ ਕਰਕੇ ਜਿਹੜੇ ਆਪਣੇ ਹੱਕ ਲੈਣੇ ਪੈਂਦੇ ਆ। ਇਹ ਤੋਂ ਅੱਗੇ ਜਿਹੜਾ ਇਹ ਪ੍ਰਸ਼ਾਸਨ ਕੀ ਆਪਣੇ ਦਸਤਾਵੇਜ਼ ਲੈ ਕੇ ਆਉਂਦਾ, ਕੀ ਆਪਣੇ ਤਾਈਂ ਆਪਣੀ ਪ੍ਰਪੋਜ਼ਲ ਲੈ ਕੇ ਆਉਂਦਾ, ਆਪਾਂ ਨੂੰ ਕਿੱਥੋਂ ਤੱਕ ਸੈੱਟ ਰਹਿੰਦੀ ਆ। ਜੇਕਰ ਆਪਾਂ ਨੂੰ ਨਹੀਂ ਉਹਨਾਂ ਦੀ ਪ੍ਰਪੋਜ਼ਲ ਨਾਲ ਆਪਾਂ ਨੂੰ ਫਿੱਟ ਰਹਿੰਦੀ ਤਾਂ ਆਪਾਂ ਜਿਹੜਾ ਅਗਲਾ ਸੰਘਰਸ਼ ਵਿੱਢਾਂਗੇ। ਹੋ ਸਕਦਾ ਅਸੀਂ ਉਹ ਫੈਕਟਰੀ ਬੰਦ ਕਰ ਦਈਏ, ਹੋ ਸਕਦਾ ਬਿਲਕੁਲ ਸੜਕ ਹੀ ਬੰਦ ਕਰ ਦਈਏ ਅਸੀਂ ਉਹ।
ਜੀ, ਬਹੁਤ ਬਹੁਤ ਧੰਨਵਾਦ ਆ। ਵੱਡਾ ਜਿਹੜਾ ਐਕਸ਼ਨ ਆ ਉਹ ਕਿਰਤੀ ਕਿਸਾਨ ਯੂਨੀਅਨ ਆਉਣ ਵਾਲੇ ਸਮੇਂ 'ਚ ਲੈ ਸਕਦੇ। ਉਹਨਾਂ ਨੇ ਕਿਹਾ ਕਿ ਜਿਹੜਾ ਲਗਾਤਾਰ ਆ ਸਾਡੀ ਕੋਈ ਸੁਣਵਾਈ ਨਹੀਂ ਹੁੰਦੀਗੀ, ਸੁਣਵਾਈ ਇਸ ਤਰੀਕੇ ਨਹੀਂ ਹੁੰਦੀਗੀ ਕਿ ਉਹ ਕਹਿ ਰਹੇ ਆ ਕਿ ਜਿਹੜਾ ਘਰ ਆ ਉਹ ਵੈਸੇ ਪੁਰਾਣਾ ਹੋ ਕੇ ਖਸਤਾ ਲੱਗ ਪਿਆ, ਪਰ ਇਹ ਕਹਿ ਰਹੇ ਆ ਜਿਹੜੀ ਵਾਈਬ੍ਰੇਸ਼ਨ ਹੁੰਦੀ ਆ, ਜਿਹੜੀ ਮਿੱਟੀ ਜਦੋਂ ਨੱਪਦੀ ਆ ਤੇ ਉਸ ਕਰਕੇ ਜਿਹੜਾ ਇਹ ਮਕਾਨ ਆ ਜਿਹੜਾ ਡਿੱਗਿਆ। ਇਹ ਆਉਣ ਵਾਲਾ ਸਮਾਂ ਦੱਸੂਗਾ ਕਿ ਪ੍ਰਸ਼ਾਸਨ ਇਹਨਾਂ ਦੀ ਮੰਗ ਨੂੰ ਸੁਣਦਾ ਜਾਂ ਕਿਸਾਨ ਯੂਨੀਅਨ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸੰਘਰਸ਼ ਆ ਹੋਰ ਲੰਮਾ ਕਰਦੀ ਆ। ਕੈਮਰਾਮੈਨ ਮਨਪ੍ਰੀਤ ਦੇ ਨਾਲ ਮੈਂ ਜਗਤਾਰ ਸਿੰਘ ਸਰਾਂ, heaven India TV, Bagha Purana.